ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਅੱਜ ਗੁਰਾਇਆ ਦੇ ਵਾਰਡ ਨੰਬਰ 11 ਦੇ ਲਗਭਗ 13 ਪਰਿਵਾਰਾਂ ਨੂੰ ਕੱਚੇ ਮਕਾਨਾਂ ਨੂੰ ਪੱਕਾ ਕਰਵਾਉਣ ਲਈ ਸਰਕਾਰ ਵੱਲੋਂ 2.5 ਲੱਖ ਦੀ ਮਦਦ ਕੀਤੀ। ਗੁਰਾਇਆ ਦੇ ਵਾਰਡ ਨੰਬਰ 11 ਦੇ 13 ਦੇ ਲਗਭਗ ਪਰਿਵਾਰਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਸ਼ਹਿਰੀ ਤਹਿਤ 2.5-2.5 ਲੱਖ ਰੁਪਏ ਦੀ ਸਹਾਇਤਾ ਦੇ ਰਾਸ਼ੀ ਪੱਤਰ ਜਾਰੀ ਕੀਤੇ ਗਏ। ਵਾਰਡ ਵਾਸੀਆਂ ਦਾ ਕਹਿਣਾ ਹੈ, ਸਾਡੇ ਵਾਰਡ ਦੇ ਕੌਂਸਲਰ ਸ਼੍ਰੀਮਤੀ ਬਲਵਿੰਦਰ ਕੌਰ ਹੀਰ ਕਸ਼ਿਸ਼ ਅਤੇ ਕੌਂਸਲਰ ਪਤੀ ਸੰਜੀਵ ਕੁਮਾਰ ਹੀਰ ਜੀ ਕੌਂਸਲਰ ਬਣਨ ਤੋਂ ਪਹਿਲਾਂ ਹੀ ਵਾਰਡ ਵਾਸੀਆਂ ਲਈ ਕੰਮ ਕਰਦੇ ਆ ਰਹੇ ਹਨ। ਉਹਨਾਂ ਨੇ ਬਲਵਿੰਦਰ ਕੌਰ ਹੀਰ ਕਸ਼ਿਸ਼, ਕੌਂਸਲਰ ਪਤੀ ਸੰਜੀਵ ਕੁਮਾਰ ਹੀਰ ਅਤੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ ਤਹਿ ਦਿਲੋਂ ਧੰਨਵਾਦ ਕੀਤਾ। ਸ਼੍ਰੀ ਸੰਜੀਵ ਕੁਮਾਰ ਹੀਰ ਜੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਦਾ ਵਾਰਡ ਉਹਨਾਂ ਦਾ ਪਰਿਵਾਰ ਹੈ। ਅੱਜ ਤਕਰੀਬਨ 40 ਲੱਖ ਦੀ ਗ੍ਰਾਂਟ ਵਾਰਡ ਵਾਸੀਆਂ ਨੂੰ ਕੱਚੇ ਮਕਾਨਾਂ ਦੀ ਮਿਲੀ ਹੈ। ਵਾਰਡ ਵਿੱਚ ਹਰ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ। ਉਹਨਾਂ ਨੇ ਪੰਜਾਬ ਸਰਕਾਰ ਅਤੇ ਪ੍ਰਿੰਸੀਪਲ ਸ਼੍ਰੀ ਪ੍ਰੇਮ ਕੁਮਾਰ ਜੀ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਕਰਕੇ ਸ਼ਹਿਰ ਵਿੱਚ ਵਿਕਾਸ ਦੇ ਕੰਮ ਤੇਜ਼ੀ ਨਾਲ ਹੋ ਰਹੇ ਹਨ। ਇਸ ਮੌਕੇ ਸ਼੍ਰੀਮਤੀ ਮਨਜੀਤ ਕੌਰ, ਸ਼੍ਰੀ ਲੇਖਰਾਜ ਚੌਂਕੜੀਆ, ਸ਼੍ਰੀਮਤੀ ਬਲਬੀਰ ਕੌਰ, ਸ਼੍ਰੀਮਤੀ ਸ਼ਿੰਦੋ, ਸ਼੍ਰੀ ਪੁਰਸ਼ੋਤਮ ਲਾਲ, ਸ਼੍ਰੀ ਮਨਮੋਹਨ, ਸ਼੍ਰੀ ਰਾਮ ਪ੍ਰਕਾਸ਼, ਸ਼੍ਰੀ ਰੋਸ਼ਨ ਲਾਲ, ਸ਼੍ਰੀਮਤੀ ਤਜਿੰਦਰ ਕੌਰ, ਸ਼੍ਰੀਮਤੀ ਸ਼ਿੰਦਰਪਾਲ, ਸ਼੍ਰੀ ਗੁਰਦਿਆਲ ਰਾਮ, ਸ਼੍ਰੀਮਤੀ ਬਲਜੀਤ ਕੌਰ ਆਦਿ ਵਾਰਡ ਨੰਬਰ 11 ਦੇ ਪਰਿਵਾਰਾਂ ਨੂੰ 2.5-2.5 ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ।
ਜੀਤ ਕੌਰ ਆਪਣੇ ਸੰਜੀਵ ਵੀਰ ਤੇ ਬਲਵਿੰਦਰ ਕੌਰ ਹੀਰ ਭਾਬੀ ਜੀ ਦਾ ਧੰਨਵਾਦ ਕਰਦੀ ਹਾਂ 11 ਨੰਬਰ ਵਾਰਡ ਦਾ ਕਿ ਸਾਨੂੰ ਅੱਜ ਉਹਨਾਂ ਦੀ ਬਦੌਲਤ ਅਸੀਂ ਕੱਚੇ ਪੇਪਰ ਮਕਾਨਾਂ ਦੇ ਪੇਪਰ ਭਰੇ ਸੀ, ਉਹ ਸਾਨੂੰ ਅੱਜ ਚਿੱਠੀਆਂ ਮਿਲੀਆਂ ਤੇ ਉਹਨਾਂ ਦੀ ਬਦੌਲਤ ਹੀ ਅਸੀਂ ਇੱਥੇ ਤੱਕ ਪਹੁੰਚੇ, ਕਿਉਂਕਿ ਉਹ ਬਹੁਤ ਵਧੀਆ ਕੰਮ ਕਰਦੇ ਆ। ਜਦੋਂ ਬਣੇ ਸੀ ਨਹੀਂ ਸੀ ਉਦੋਂ ਵੀ ਹੈਲਪ ਕਰਦੇ ਸੀ, ਜਦੋਂ ਬਣ ਗਏ ਆ ਹੁਣ ਵੀ ਬਹੁਤ ਜ਼ਿਆਦਾ ਹੈਲਪ ਕਰਦੇ ਆ। ਤੇ ਮੈਂ ਇੰਨਾ ਕਹਿੰਦੇ ਹੋਏ ਧੰਨਵਾਦ ਕਰਦੀ ਹਾਂ ਆਪਣੇ ਮਾਤਾ ਜੀ ਦਾ, ਵੀਰ ਜੀ ਦਾ ਤੇ ਭਾਬੀ ਜੀ ਦਾ। ਮੁਆਵਜ਼ਾ 2.5 ਲੱਖ ਦਾ ਮਿਲਿਆ ਹੋਇਆ ਆ। ਇਹ ਤੋਂ ਵੀ ਵੀਰ ਜੀ ਇਸੇ ਤਰ੍ਹਾਂ ਹੀ ਮਤਲਬ ਕੰਮ ਕਰਦੇ ਕਰਦੇ ਰਹਿਣਗੇ। ਬਹੁਤ ਜ਼ਿਆਦਾ ਵਧੀਆ MC ਆ ਤੇ ਵੀਰ ਭਾਬੀ ਬਹੁਤ ਜ਼ਿਆਦਾ ਵਧੀਆ ਕੰਮ ਕਰਦੇ ਪਏ ਆ। Thank you.
ਦਾ ਵੀ, ਸੰਜੀਵ ਹੋਣੀ ਆਪਣੇ ਬਹੂ ਦਾ ਵੀ ਧੰਨਵਾਦ ਕਰਦੇ, ਜਿਹੜਾ ਇੰਨੀ ਸਾਨੂੰ ਬਾਲਾ ਛੱਤ ਦੇ ਪੈਸੇ 2.5 ਲੱਖ ਰੁਪਇਆ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਸ਼੍ਰੀ ਰਾਮ। ਮੈਂ ਸੰਜੀਵ ਕੁਮਾਰ ਹੀਰ ਦੱਸਣਾ ਚਾਹੁੰਦਾ ਕਿ ਅੱਜ ਸਾਡੇ ਨਗਰ ਕੌਂਸਲ ਗੁਰਾਇਆ ਦੇ ਸਮੁੱਚੇ 13 ਵਾਰਡਾਂ ਦੇ ਵਿੱਚ ਜਿਹੜਾ ਹੈਗਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਜਿਹੜਾ ਹੈਗਾ ਤਕਰੀਬਨ 101 ਪਰਿਵਾਰਾਂ ਨੂੰ ਗੁਰਾਇਆ ਸ਼ਹਿਰ ਦੇ ਵਿੱਚ ਜਿਹੜੇ ਹੈਗੇ ਆ ਪ੍ਰਤੀ 2.5 ਲੱਖ ਰੁਪਏ ਦੇ ਹਿਸਾਬ ਦੇ ਨਾਲ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਕੱਚੇ ਮਕਾਨਾਂ ਦੇ ਲਈ ਜਿਹੜੀ ਆ ਉਹ ਅੱਜ ਜਿਹੜੇ ਆ ਲੈਟਰ ਦਿੱਤੇ ਗਏ ਆ, ਜਿਸ ਦੇ ਨਾਲ ਇਹ ਹੁਣ ਆਉਣ ਵਾਲੇ 1-2 ਦਿਨਾਂ ਦੇ ਵਿੱਚ ਆਪਣੇ ਘਰਾਂ ਦਾ ਕੰਮ ਜਿਹੜਾ ਹੈਗਾ ਉਹ ਨੀਹਾਂ ਦੀ ਜਿਹੜੀ ਆ ਸ਼ੁਰੂਆਤ ਕਰਨਗੇ, ਕਿਉਂਕਿ ਸਾਡੀ ਆਮ ਆਦਮੀ ਪਾਰਟੀ ਭਗਵੰਤ ਮਾਨ ਸਰਕਾਰ ਜਿਹੜੀ ਆ ਲੋਕ ਪੱਖੀ ਕੰਮਾਂ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਜਿਹੜਾ ਹੈਗਾ ਆਪਣਾ ਯੋਗਦਾਨ ਪਾਉਂਦੇ ਆ। ਔਰ ਮੈਂ ਦੱਸਣਾ ਚਾਹੁੰਦਾ ਖਾਸ ਤੌਰ ਤੇ ਵਾਰਡ ਨੰਬਰ 11 ਦੇ ਜਿਹੜੇ ਮੇਰੇ ਪਰਿਵਾਰ ਹੈਗੇ ਆ, ਤਕਰੀਬਨ ਅੱਜ ਅਸੀਂ ਜਿਹੜੇ ਪੇਪਰ ਭਰੇ ਸੀਗੇ ਲਗਭਗ ਤਕਰੀਬਨ 14-15 ਜਿਹੜੇ ਆਪਣੇ ਵਾਰਡ ਨੰਬਰ 11 ਦੇ ਪੇਪਰ ਜਿਹੜੇ ਆ ਉਹ ਭਰੇ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਪੇਪਰ ਜਿਹੜਾ ਹੈਗਾ ਉਹ ਰਿਜੈਕਟ ਹੋਣ ਦੇ ਨਾਲ ਜਿਹੜਾ 14 ਪਰਿਵਾਰਾਂ ਨੂੰ ਜਿਹੜਾ ਹੈਗਾ ਪ੍ਰਤੀ 2.5 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀ ਆ ਸੈਂਟਰ ਸਰਕਾਰ, ਪੰਜਾਬ ਸਰਕਾਰ ਵੱਲੋਂ ਜਿਹੜੀ ਆ ਸਹਾਇਤਾ ਕੀਤੀ ਗਈ ਆ। ਮੈਂ ਧੰਨਵਾਦ ਕਰਦਾ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਮਾਨਯੋਗ ਵਿਧਾਨ ਸਭਾ ਹਲਕਾ ਫਿਲੌਰ ਤੋਂ, ਜਿਨ੍ਹਾਂ ਦੇ ਯਤਨਾਂ ਸਦਕਾ ਅੱਜ ਜਿਹੜਾ ਹੈਗਾ ਸਾਨੂੰ ਇਹ ਜਿਹੜੇ ਆ ਸਾਡੇ ਪਰਿਵਾਰਾਂ ਦੇ ਵਿੱਚ ਇਹ ਜਿਹੜੇ ਆ ਅੱਜ ਇਹ ਉਹਨਾਂ ਨੂੰ ਸਾਥ ਮਿਲਿਆ। ਸਾਡੇ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਵਿਧਾਨ ਸਭਾ ਫਿਲੌਰ ਔਰ ਸਾਡੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਕਿਉਂਕਿ ਅਸੀਂ ਜਦੋਂ ਤੋਂ ਕੌਂਸਲਰ ਬਣੇ ਆ ਲਗਭਗ 1 ਸਾਲ ਤੇ ਅੱਜ 10 ਦਿਨ ਜਿਹੜੇ ਆ ਉਹ ਸਾਨੂੰ ਨਗਰ ਕੌਂਸਲ ਦੇ ਵਿੱਚ ਮੇਰੇ ਵਾਈਫ ਕੌਂਸਲਰ ਸ਼੍ਰੀਮਤੀ ਬਲਵਿੰਦਰ ਕੌਰ ਹੀਰ ਜੀ, ਉਹਨਾਂ ਨੂੰ ਜਿਹੜਾ ਵਾਰਡ ਵਾਸੀਆਂ ਨੇ ਬਹੁਤ ਭਾਰੀ ਬਹੁਮਤ ਦੇ ਨਾਲ ਜਿਹੜਾ ਜਿਤਾ ਕੇ ਉਹਨਾਂ ਨੂੰ ਅੱਜ ਇਹ ਸਾਨੂੰ ਨਗਰ ਕੌਂਸਲ ਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ ਸੀ। ਔਰ ਅਸੀਂ ਵੀ ਆਪਣਾ ਜਿਹੜਾ ਹੈਗਾ ਤਨੋਂ ਲੱਗੇ ਹੋਏ ਆ ਕਿ ਅਸੀਂ ਕਿਸੇ ਵੀ ਆਪਣੇ ਜਿਹੜੇ ਵਾਰਡ ਨੰਬਰ 11 ਦਾ ਪਰਿਵਾਰ ਆ, ਇਹ ਅਸੀਂ ਉਹਨਾਂ ਦੀ ਜਿੰਨੀ ਵੀ ਆਪਾਂ ਰਲ ਮਿਲ ਕੇ ਜਿਹੜੇ ਆਪਾਂ ਸਾਥ ਦੇ ਸਕਦੇ ਆ, ਕਿਉਂਕਿ ਉਹਨਾਂ ਨੇ ਵੋਟਾਂ ਦੇ ਵਿੱਚ ਸਾਡਾ ਸਾਥ ਦਿੱਤਾ ਸੀ ਪਰਿਵਾਰਾਂ ਨੇ। ਅੱਜ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੇ ਨਾਲ ਹਰ ਵਕਤ ਖੜੀਏ। ਔਰ ਮੈਂ ਇੱਕ ਅਪੀਲ ਬੇਨਤੀ ਮੈਂ ਜ਼ਰੂਰ ਜਿੱਥੇ ਗੁਰਾਇਆ ਨੂੰ, ਗੁਰਾਇਆ ਨਿਵਾਸੀਆਂ ਨੂੰ, ਉੱਥੇ ਵਾਰਡ ਨੰਬਰ 11 ਦੇ ਜਿਹੜੇ ਮੇਰੇ ਪਰਿਵਾਰ ਆ ਉਹਨਾਂ ਨੂੰ ਖਾਸ ਤੌਰ ਤੇ ਕਿ ਜਿਨ੍ਹਾਂ ਨੂੰ ਵੀ ਲੋੜ ਆ, ਉਹ ਕੋਈ ਵੀ ਧਰਮ ਦਾ ਹੋਵੇ, ਕੋਈ ਵੀ ਉਹਨਾਂ ਦੀ ਕਾਸਟ ਆ, ਕੋਈ ਮੈਟਰ ਨਹੀਂ ਕਰਦੀ ਹੈਗੀ। ਜਿਨ੍ਹਾਂ ਨੂੰ ਵੀ ਲੋੜ ਆ ਉਹ ਜਿਹੜਾ ਹੈਗਾ ਉਹ ਮੇਰੇ ਤੋਂ ਆਪਣੇ ਜਿਹੜੇ ਫਾਰਮ ਆ ਉਹ ਭਰਵਾ ਸਕਦੇ ਆ ਔਰ ਜਿਹੜੇ ਆ ਉਹ ਆਪਣਾ ਇਸ ਸਕੀਮ ਦਾ 2.5 ਲੱਖ ਰੁਪਈਆ ਜਿਹੜਾ ਹੈਗਾ ਉਹਦਾ ਲਾਭ ਲੈ ਸਕਦੇ ਆ। ਮੈਂ ਦੱਸਣਾ ਚਾਹੁੰਦਾ ਕਿ ਵਾਰਡ ਨੰਬਰ 11 ਦੇ ਵਿੱਚ ਅੱਜ ਲਗਭਗ ਜਿਹੜੇ ਹੈਗੇ ਆ 40 ਤੋਂ 50 ਲੱਖ ਦੇ ਵਿੱਚ ਜਿਹੜਾ ਹੈਗਾ ਮੇਰੇ ਵਾਰਡ ਨੰਬਰ 11 ਨੂੰ ਜਿਹੜਾ ਹੈਗਾ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਸਾਨੂੰ ਉਹਨਾਂ ਨੇ ਨਵੇਂ ਸਾਲ ਦਾ ਇਹ ਗਿਫਟ ਦਿੱਤਾ। ਮੈਂ ਧੰਨਵਾਦ ਕਰਦਾ ਆਪਣੇ ਵੱਲੋਂ ਔਰ ਆਪਣੀ ਵਾਈਫ ਕਾਉਂਸਲਰ ਸ਼੍ਰੀਮਤੀ ਬਲਵਿੰਦਰ ਕੌਰ ਜੀ ਵੱਲੋਂ ਔਰ ਮੈਂ ਆਪਣੀ ਮਦਰ ਵੱਲੋਂ ਵੀ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।